ਆ ਮੈਂ ਨਾ ਇੱਕ ਵਿੱਚ ਵੀਡੀਓ ਚਲਾਉਣਾ, ਫਿਰ ਤੁਸੀਂ ਕਹਿੰਦੇ ਆ ਵੀ ਬੰਦਾ ਬੋਲਦਾ ਜਾਂ ਇਹ ਚੀਜ਼ ਕਰਦਾ। ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਦੋ, ਦੋਵਾਂ ਤੋਂ ਤੁਸੀਂ ਅੰਦਾਜ਼ਾ ਲਾਇਓ ਵੀ ਇਹ ਕੀ ਹਿਸਾਬ ਕਿਤਾਬ ਚੱਲ ਰਿਹਾ। ਪਹਿਲਾਂ ਤਾਂ ਵੀਡੀਓ ਨੰਬਰ ਵੇਖੋ ਇੱਕ।
ਕੁਛ ਬਣ ਜਾਈਏ, ਕੁਛ ਕਰ ਜਾਈਏ, ਬਸ ਉਮੀਦ ਤਾਂ ਆਹੀ ਹੈ ਤੇ ਬਾਕੀ ਮਾਲਕ ਦੀ ਮਰਜ਼ੀ। ਮਿਹਨਤ ਕਰੀ ਕਰੀ ਜਾਂਦੇ ਆ। ਕਈ ਕਹੀ ਜਾਂਦੇ ਆ ਐਂ ਕਰੀ ਜਾਂਦਾ, ਫਲਾਣਾ ਕਰੀ ਜਾਂਦਾ, ਤਿੰਗੜ ਕਰੀ।
ਹਾਂਜੀ, ਕਰ ਲਈ ਚੈੱਕ। ਇਹ ਕੀ ਆ? ਇਹ ਕਹਿ ਰਿਹਾ ਕਿ ਹੁਣ ਜੀ ਕਰਦਾ ਵੀ ਤਰੱਕੀ ਹੋ ਜੇ, ਜੀ ਕਰਦਾ ਵੀ ਸਫਲਤਾ ਮਿਲ ਜੇ, ਆਹ ਚੀਜ਼ ਹੋ ਜੇ, ਯੋ ਚ ਹੋ ਜੇ, ਇਦਾਂ ਹੋ ਜੇ। ਜਨਾਨੀ ਦਿਖਾ ਦਿਖਾ ਕੇ ਵੀਹ ਕਿੱਲੇ ਤਾਂ ਪੈਲੀ ਲੈ ਲਈ ਆ, ਹਜੇ ਹੋਰ ਕੀ ਭਾਲਦਾ ਤੂੰ ਓਏ? ਨੂਰ ਦਾ ਡੈਡੀ ਕਿ ਨੂਰ ਦੀ ਮੰਮੀ, ਜੋ ਵੀ ਤੁਹਾਡਾ ਸਿਸਟਮ ਚੱਲਦਾ ਪਿਆ ਸੋਸ਼ਲ ਮੀਡੀਆ ਦੇ ਉੱਤੇ, ਤੁਸੀਂ ਵੀ, ਸਾਡੇ ਲੋਕ ਵੀ ਵੈਸੇ ਉਦਾਂ ਦੇ ਹੋਏ ਪਏ ਆ ਕਿ ਉਹ ਵੇਖਦੇ ਹੀ ਇਹਨਾਂ ਨੂੰ ਆ, ਠੀਕ ਆ? ਕਿਉਂਕਿ ਠਰਕੀ ਤੁਹਾਨੂੰ ਪਤਾ, ਜੇ ਮੈਂ ਅਕਸਰ ਗੱਲ ਕਰਦਾ ਹੁੰਦਾ ਵੀਡੀਓ 'ਚ, ਵੀਹ ਕਿੱਲੇ ਪੈਲੀ ਲੈ ਤਾਂ ਲਈ ਆ, ਜਨਾਨੀ ਦਿਖਾ ਦਿਖਾ ਲਈ ਆ। ਹੁਣ ਮੈਂ ਵੀਡੀਓ ਚਲਾਉਣ ਲੱਗਿਆ ਦੂਜੀ, ਉਹ ਵੀ ਤੁਸੀਂ ਵੇਖਿਓ, ਫੇਰ ਉਹ ਤੇ ਗੱਲ ਕਰਦੇ ਆ। ਕਰਿਓ ਚੈੱਕ ਮਾੜੀ ਜੀ।
ਚਿੱਟੇ ਦੁਕਾਨ ਡਿਊਟੀ ਹੁਣ ਦੁਕਾਨ ਖੋਲ ਦੇ।
ਹੁਣ ਆਹ ਵੀਡੀਓ 'ਚ ਤੁਸੀਂ ਦੱਸ ਦਿਓ, ਉਹ ਮੂਹਰੇ ਕੱਪੜੇ ਧੋਈ ਜਾਂਦੀ ਆ ਤੇ ਇਹ ਜਨਾਨਿਆਂ ਵਾਂਗੂ ਮੂਹਰੇ ਬੈਠਾ ਹੱਸੀ ਜਾਂਦਾ ਤੇ ਉਹਦੀ ਵੀਡੀਓ ਬਣਾਈ ਜਾਂਦਾ। ਇਹ ਤੁਸੀਂ ਇੱਥੋਂ ਸੋਚੋ ਯਾਰ, ਤੇਰੀ ਜਨਾਨੀ ਕੱਪੜੇ ਧੋਈ ਜਾਂਦੀ ਆ, ਉਹ ਉਹ ਵੀ ਨਾ ਪਤੰਦਰ ਦੀ ਲੱਤਾਂ ਆਪਦੀਆਂ ਚੌੜੀਆਂ ਕਰਕੇ ਬੈਠੀ ਆ ਤੇ ਹੱਥ 'ਚ ਥਾਪਾ ਫੜਿਆ ਦੇ ਆਏ ਇਦਾਂ ਉਦਾਂ, ਤੇ ਇੱਥੋਂ ਆਪਦੀ ਚੈਸਟ ਉਹਨੇ ਆਪਦੀ ਚੁੰਨੀ ਹਨਾ, ਤੁਹਾਡੇ ਸਾਹਮਣੇ ਆ ਵੀਡੀਓ, ਮੈਂ ਥੱਲੇ ਵੀ ਚਲਾ ਦਿੰਨਾ।
समझ रहे हो?
ਮੇਰੇ ਕਹਿਣ ਦਾ ਮਤਲਬ ਆ ਵੀ ਇਹ ਜਾਣ ਬੁੱਝ ਕੇ, ਹੁਣ ਇਹ ਕਿੱਡਾ ਬੇਸ਼ਰਮ ਬੰਦਾ ਹੋਊਗਾ ਇੱਕ ਨਾ, ਤੁਸੀਂ ਇਮੈਜਿਨ ਕਰਕੇ ਦੇਖੋ ਆਪਦੇ ਦਿਮਾਗ ਦੇ ਵਿੱਚ ਵੀ ਉਹ ਜਨਾਨੀ ਕੱਪੜੇ ਧੋਈ ਜਾਂਦੀ ਆ, ਤੁਸੀਂ ਆਪਦੇ ਆਪ ਨੂੰ ਰੱਖ ਕੇ ਦੇਖੋ ਵੀ ਮੂਹਰੇ ਬੈਠਾ ਬੰਦਾ ਐ ਵੀਡੀਓ ਬਣਾਈ ਜਾਂਦਾ ਲੈ ਆਪਦੀ ਘਰ ਵਾਲੀ ਦੀ, ਕਾਹਦੇ ਲਈ? ਵਿਊ ਦੇ ਲਈ।
बात तो सही है।
ਤੇ ਮੂਹਰੇ ਬੈਠਾ ਐ ਬੇਸ਼ਰਮ ਵਾਂਗੂ ਵੀਡੀਓ ਬਣਾਈ ਜਾਂਦਾ, ਤੇ ਉਹ ਵੀ ਉਦਾਂ ਦੇ, ਉਹ ਉਹ ਵੀ ਉਦਾਂ ਦੀ ਹੋ ਚੁੱਕੀ ਆ, ਜਿਵੇਂ ਹੁਣ ਘਰ ਵਾਲੇ ਮਗਰ ਲੱਗਣਾ ਪੈਂਦਾ ਉਹਨੂੰ ਵੀ, ਜਦੋਂ ਚਾਰ ਜਾਣੇ ਕਿਤੇ ਬਾਜ਼ਾਰ 'ਚ, ਉਹ ਤਾਂ ਬੇਸ਼ਰਮਾਂ ਵਾਂਗੂ ਇਹਨਾਂ ਨੂੰ ਬੁਲਾਉਂਦੇ ਆ ਵੀ ਵੀ ਇਹਨਾਂ ਨੂੰ ਜੋਕਰ ਸਮਝ ਕੇ, ਬਈ ਉਹ ਨੂਰ ਦੀ ਮੰਮੀ ਇਹ ਸਮਝਦੇ। ਅੱਜ ਫੈਨ ਮਿਲੇ ਸੀ ਸਾਲਿਓ ਵੱਡੇ ਤੁਹਾਡੇ ਰੋਨਾਲਡੋ ਦੇ ਫੈਨ। ਕਿੱਡਾ ਬੇਸ਼ਰਮ ਇਨਸਾਨ ਆ ਕਿੱਡਾ। ਇਹਦੇ ਉੱਤੇ ਬਹੁਤ ਜਾਣੇ ਮੁੰਡੇ ਰੋਸਟ ਕਰਦੇ ਆ, ਬਹੁਤ ਜਾਣੇ ਕਰਦੇ ਆ ਰੋਸਟ। ਇੱਕ ਨਾ ਰੋਸਟ ਦਾ ਮਤਲਬ ਪਤਾ ਕੀ ਹੁੰਦਾ? ਰੋਸਟ ਵੀਡੀਓ ਹੋਣੀਆਂ ਚਾਹੀਦੀਆਂ। ਹੁਣ ਬੰਦੇ ਕਈ ਇੱਥੇ ਕਹਿ ਦਿੰਦੇ ਆ ਵੀ ਤੁਸੀਂ ਬੋਲਦੇ ਆ ਇਹ ਚੀਜ਼ ਦਾ, ਮੈਂ ਫੈਕਟ ਦੱਸਦਾ ਬਾਈ ਤੁਹਾਨੂੰ। ਜੇ ਕਿਸੇ ਬੰਦੇ ਵਿੱਚ ਮਾੜੇ ਮੋਟੇ ਕਣ ਹੈਗੇ ਆ ਜ਼ਮੀਰ ਵਾਲੇ, ਅਣਖ ਵਾਲੇ, ਤੇ ਜਦੋਂ ਕੋਈ ਰੋਸਟ ਕਰਦਾ ਨਾ, ਹੱਦ ਤੋਂ ਵੱਧ ਬੇਇੱਜ਼ਤੀ ਕਰਦਾ, ਤੇ ਉਹ ਨਾ ਫੀਲ ਕਰ ਜਾਂਦਾ ਵੀ ਯਾਰ ਸਾਡੇ ਰਿਸ਼ਤੇਦਾਰਾਂ ਨੇ ਵੀਡੀਓ ਦੇਖੀ ਹੋਊਗੀ, ਮੇਰੇ ਯਾਰਾਂ ਦੋਸਤਾਂ ਨੇ, ਸਾਡੇ ਗੁਆਂਢੀਆਂ ਨੇ, ਯਾਰ ਆਹ ਚੀਜ਼ ਨਾ ਕਰਿਆ ਕਰਗੇ ਤੇ ਲੋਕ ਸਾਨੂੰ ਰੋਸਟ ਕਰਦੇ ਆ। ਕੋਈ ਨਾ ਕੋਈ ਡਰ ਜਾਂਦਾ। ਜਾਂ ਮਤਲਬ ਫੈਕਟ ਇਹਦਾ ਇਹ ਆ ਵੀ ਜਿਹੜੇ ਜਿਵੇਂ ਹੁਣ ਇਹਨਾਂ ਤੇ ਰੋਸਟ ਕਰਦੇ ਆ, ਰੋਸਟ ਵਾਲੇ ਥੱਕ ਗਏ, ਪਰ ਇਹ ਸਾਲੇ ਪਤਾ ਹੀ ਨਹੀਂ ਕਿਹੋ ਜਿਹੇ ਬੇਸ਼ਰਮ ਆ। ਫਿਰ ਉਹ ਕਹਿ ਦਿੰਦੇ ਆ ਵੀ ਤੁਸੀਂ ਟਾਰਗੇਟ ਵੀ ਸ਼ਬਦ, ਚਲੋ ਮੈਂ ਉਹ ਗੱਲ ਤਾਂ ਕਾਹਦੀ ਕਰਨੀ ਆ, ਉਹੀ ਗੱਲ ਆ ਵੀ ਚੀਜ਼ ਦਿਖਾ ਦਿਖਾ ਦੇਣੀ ਆ ਵੀ ਇਹ ਤੁਹਾਨੂੰ ਪਤਾ ਵੀ ਅੱਜ ਜੀ ਅਸੀਂ ਇੱਥੇ ਚੱਲੇ ਆ, ਅੱਜ ਨੂਰ ਦੀ ਐਂ ਹੋ ਗਿਆ ਸੀ। ਜਦੋਂ ਉਹ ਵੇਖੋ ਬਈ ਐਦੋਂ ਬੇਸ਼ਰਮ ਬੰਦਾ ਕਿਹੜਾ ਹੋਊਗਾ ਜਿਹੜਾ ਆਪਦੀ ਜਨਾਨੀ ਆਪਦੇ ਬੱਚੇ ਨੂੰ ਦੁੱਧ ਪਿਆ ਰਹੀ ਹੈ ਤੇ ਉੱਤੋਂ ਵੀਡੀਓ ਬਣਾ ਰਿਹਾ।
ਇੱਕ ਸੀਗਾ ਸਾਡੇ ਬੇਸ਼ਰਮ, ਮੈਂ ਸਿੱਧਾ ਨਾਂ ਲੈ ਦੂੰਗਾ, ਉਹ ਕਿਹੜਾ ਪੰਜਾਬੀ ਵਲੌਗਰ ਕਿਹੜੇ ਜਿਹੜਾ ਬਾਹਰ ਰਹਿੰਦਾ, ਜਿਹਨੇ ਆਪਦੀ ਜਨਾਨੀ ਦੇ ਬੱਚਾ ਹੁੰਦਾ ਦਿਖਾਇਆ ਸੀ। ਇਹ ਚੀਜ਼ਾਂ ਹੋਣਗੀਆਂ ਜੇ ਤੁਸੀਂ ਕਈ ਬੰਦੇ ਨਾ ਆਪਦੀ ਸੋਚ ਨੂੰ ਲੈ ਕੇ ਆ ਜਾਂਦੇ ਬਈ ਵਰਲਡ ਵਾਈਡ ਸੋਚ ਸੋਚ ਕੇ ਦੇਖੋ ਤੁਸੀਂ ਦੁਨੀਆ ਤੇ ਕੀ ਕੁਛ ਹੋਈ ਜਾਂਦਾ। ਉਹ ਭਰਾਵੋ, ਅਸੀਂ ਹਰ ਰੋਜ਼ ਪੜ੍ਹਦੇ ਦੁਨੀਆ ਜਮਾਂ, ਨਾਲੇ ਥੱਲਿਓਂ ਲੈ ਕੇ ਉੱਪਰ ਤੱਕ ਡੇਲੀ ਪੜ੍ਹੀ ਦੀ ਆ। ਸਾਨੂੰ ਵੀ ਪਤਾ ਪੰਜਾਬ ਇੱਕ ਵੱਖਰੀ ਚੀਜ਼ ਆ। ਆਹੀ ਤਾਂ ਰੌਲਾ, ਪੰਜਾਬ ਸਾਰੀ ਦੁਨੀਆ ਨਾਲੋਂ ਇੱਕ ਵੱਖਰੀ ਚੀਜ਼ ਆ। ਮਣੀ ਯਾਰ, ਤੈਨੂੰ ਜਮਾਂ ਹੀ ਨਹੀਂ ਯਾਰ ਹੈਗੀ ਅਕਲ ਯਾਰ। ਉਹ ਜਾ ਯਾਰ,
ਸਾਰਾ ਕੰਮ ਖਰਾਬ ਕਰਦਾ।
ਉਹੀ ਤਾਂ ਗੱਲ ਹੈ ਯਾਰ। ਪੰਜਾਬ ਸਾਰਿਆਂ ਤੋਂ ਇੱਕ ਵੱਖਰੀ ਚੀਜ਼ ਕਿਉਂ ਆ? ਇਸੇ ਕਰਕੇ ਵੱਖਰੀ ਚੀਜ਼ ਆ ਕਿਉਂਕਿ ਇਹਦੇ ਵਿੱਚ ਆਪਾਂ ਕੁਝ ਚੀਜ਼ਾਂ ਨਹੀਂ ਕਰ ਸਕਦੇ। ਇਹਦੇ ਵਿੱਚ ਸੰਗ ਸ਼ਰਮ ਆਪਣੇ ਪੰਜਾਬ 'ਚ ਹੈਗੀ ਆ, ਗੋਰਿਆਂ 'ਚ ਹੈ ਨਹੀਂ ਗੀ, ਹੋਰਾਂ 'ਚ ਹੈ ਨਹੀਂ ਗੀ। ਉਹ ਵੱਖਰੀਆਂ ਗੱਲਾਂ ਯਾਰ, ਉਹ ਉਹਨਾਂ ਦਾ ਕਲਚਰ ਆ। ਪਰ ਜਿਹੜਾ ਆਪਣਾ ਕਲਚਰ ਆ, ਸਾਡੀਆਂ ਤਾਂ ਕੁੜੀਆਂ ਇੱਥੇ ਕੈਨੇਡਾ ਜਾ ਆਉਣ, ਮਾੜਾ ਮੋਟਾ ਆਸਟ੍ਰੇਲੀਆ ਇੰਗਲੈਂਡ ਜਾ ਆਉਣ ਤੇ ਘਰੇ ਆ ਕੇ ਨਿੱਕਰਾਂ 'ਚ ਫਿਰਨ ਲੱਗ ਜਾਂਦੀਆਂ। ਇੱਥੇ ਪੰਜਾਬ ਐਡੀ ਕੁ ਮਾਨਸਿਕਤਾ ਸਾਡੀ ਥੱਲੇ ਡਿੱਗੀ ਪਈ ਆ। ਤੇ ਜੇ ਉਹਨਾਂ ਨੂੰ ਕੋਈ ਕਹਿ ਦੇ ਵੀ ਤੁਸੀਂ ਐਂ ਨਾ ਕਰੋ, ਤੇ ਉਹ ਅੱਗੋਂ ਪਤਾ ਕੀ ਕਹਿਣਗੀਆਂ? ਲੈ ਵਰਲਡ ਵਾਈਡ ਸੋਚ ਕੇ ਦੇਖੋ, ਇਹ ਕੋਈ ਵੱਡੀਆਂ ਚੀਜ਼ਾਂ ਨਹੀਂ, ਲੱਤਾਂ ਹੀ ਆ। ਲੈ ਉਹ ਰੌਲਾ ਤਾਂ ਪੰਜਾਬ ਵੱਖਰਾ ਕਰਕੇ ਇੱਥੇ ਸੰਗ ਸ਼ਰਮ ਕਰਕੇ ਗੱਲ ਕਰਦੇ ਆ। ਤੇ ਆ ਜਿਵੇਂ ਹੁਣ ਮੇਨ ਗੱਲ ਮੈਂ ਨੂਰ ਦਾ ਜਿਹੜਾ ਮੰਮੀ ਡੈਡੀ ਆ, ਇਹਨਾਂ ਨੇ ਇਹਨਾਂ ਦਾ ਤਾਂ ਬਿਲਕੁਲ ਤਕੜੇ ਲੈਵਲ ਤੇ ਬੇੜਾ ਗਰਕ ਹੋ ਚੁੱਕਿਆ ਬਈ, ਤਕੜੇ ਲੈਵਲ ਤੇ। ਇਹ ਤਾਂ ਹੁਣ ਨਾ ਖਤਮ ਆ ਬਸ, ਮੁੱਕਦੀ ਗੱਲ। ਸਤਿ ਸ੍ਰੀ ਅਕਾਲ।